ਕਿਆ ਪੈ ਗਿਆ ਫਰਕ?
ਰਾਸਤਾ ਤਾਂ ਸਿਮਰਾ ਇਹਦੇ ਪਰ ਤਾਂ ਪੁੰਨ ਨਹੀਂ ਕੋਈ।
ਜੇ ਜੇ ਕੋਈ ਜਿਕਣਾ ਲੈ ਕੇ ਆਉਂਦੇ ਆ, ਐਕਸਲ ਟੁੱਟ ਜਾਵੇ, ਕੁਛ ਹੋ ਜਾਵੇ ਟਰਾਲੇ ਦਾ, ਉਹ ਨੁਕਸਾਨ ਵੀ ਤਾਂ ਹੈਗਾ ਹੀ ਆ।
ਕੋਈ ਮੈਂ ਕਹਿੰਦਾ ਮੈਂ ਕਹਿੰਦਾ ਵੀ ਡਾਕਟਰਾਂ ਕੋਲ ਦਈ ਜਾਣੇ, ਭੇਜੀ ਜਾਣੇ ਪੈਸੇ ਆ।
ਹਾਂ, ਇਹੋ ਜਿਹੇ ਨਹੀਂ।
ਇੱਧਰ ਨੂੰ ਨਹੀਂ ਸੋਚਦਾ ਬੰਦਾ ਵੀ ਯਾਰ ਪੁੰਨ ਦਾਨੇ ਕਰ ਲੂ ਥੋੜਾ, ਹੈ ਕਿ ਨਹੀਂ?
ਇਹ ਤਾਂ ਹੈ।
ਹਾਂ, ਜਿਹੜਾ ਰਾਸਤੇ ਪਰ ਕਦਾ ਪੁੰਨ ਨਹੀਂ ਕੋਈ, ਠੀਕ ਨਹੀਂ ਗੱਲ?
ਰਸਤੇ ਵਾ ਉਹ ਸਾਫ ਸੁਥਰਾ ਉਹ ਮੈਂ ਤਾਂ ਆਇਓ ਰੱਖ ਐ ਲੈ ਹੈਂ ਬਾਡੇ ਹੋਏ। ਚੱਲ ਰੱਖ ਦੇ ਉੱਤੀ ਹੁਣ ਕਿ ਫੋਟੋ ਹੀ ਖਿੱਚਣੀ ਸੀ। ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਤੇ ਬਾਕੀ ਜੀ ਅੱਜ ਫੇਰ ਗੰਨੇ ਲੱਗੇ ਪਏ ਘੜਨ, ਤੇ ਰਾਤ ਇੱਥੇ ਟਰਾਲਾ ਫਸਿਆ, ਇੱਥੇ ਹੀ ਆ ਕੇ ਰੁਕ ਗਿਆ ਤਾਂ ਉਹਦੇ ਮੂਹਰੇ ਜਾਮ ਜਿਹਾ ਲੱਗ ਗਿਆ, ਟਾਇਰ ਰੁਕ ਗਏ ਦੋਨੇ। ਫੇਰ ਅੱਗੇ ਪਿੱਛੇ ਕਰ ਕਰਕੇ ਤਾਂ ਘੜੀਸਾ ਪੈਂਦਾ ਹੀ ਗਿਆ। ਇੱਧਰ ਨੂੰ ਕੱਢਤਾ ਤਾਂ ਟਰਾਲਾ ਆਪਾਂ ਨੇ ਰਾਤ। ਤੇ ਬਾਕੀ ਹੁਣ ਆਹ ਆਗ ਊਗ ਜੇ ਵਢਾ ਦਈਏ। ਕੱਲ੍ਹ ਥੋੜ੍ਹਾ ਜਿਹਾ ਗੰਨਾ ਨਾ ਇੱਧਰ ਰੱਖਣਾ ਪੈ ਗਿਆ ਟਰੈਕਟਰ, ਤਾਂ ਦੱਬ ਹੋ ਗਿਆ ਆ ਦੰਦੇ ਦਾ ਠੀਕ ਤੇ। ਤੇ ਹੁਣ ਆ ਵਢਾ ਕੇ ਇਹ ਡੰਗਰਾਂ ਨੂੰ ਪਾ ਦੂੰਗੇ ਜਾਂ ਫਿਰ ਵਿੱਚੇ ਲਦਾ ਦਾਂਗੇ ਇੱਕ ਦੋ ਥੱਬੇ ਜਿਹੜੇ ਹੈਗੇ ਆ। ਬਾਕੀ ਬੂਟੇ ਛਾਂਗਣ ਵੀ ਲਾਇਆ ਵਾ ਬਈ ਕੱਲ੍ਹ, ਫਿਰ ਮੋਟਰਾਂ ਹੁਣ ਦੋਹੇ ਮੈਂ ਚਲਾਈਆਂ ਵੀ, ਅੱਜ ਫਿਰ ਟਰਾਂਸਫਾਰਮ ਵੱਲ ਤੇ ਵਿਹਲੇ ਹੋ ਗਏ ਤਾਂ ਮੋਟਰਾਂ ਹੁਣ ਦੋਨੇ ਚੱਲਦੀਆਂ ਆਪਣੀਆਂ, ਤੇ ਉਹ ਵੀ ਦਿਖਾਉਂਦੇ ਤੁਹਾਨੂੰ ਫਿਰ ਜਾ ਕੇ। ਇੱਧਰ ਬੂਟਿਆਂ ਦੀ ਛੰਗਾਈ ਚੱਲਦੀ ਆ। ਬਾਕੀ ਬੂਟੇ ਆਏ ਤੇ ਦੋ ਤਿੰਨ ਬੰਦੇ ਬਈ ਦੇਖਣ, ਕਹਿੰਦੇ ਬੂਟਾ ਬਹੁਤ ਸੋਹਣਾ ਚੱਲਿਆ ਵੀ ਸੜਕ ਪਰ ਤੇ ਪਤਾ ਲੱਗਦਾ। ਇੱਕ ਉਹ ਬੈਠਾ ਉੱਧਰ ਬੂਟੇ ਛੰਗਾਈ ਕਰਨ ਲੱਗਿਆ ਪਿਆ। ਇੱਧਰ ਗੰਨਾ ਲੱਗੇ ਵੇ ਕਰਨ। ਹੈਂ, ਪਰਾਲੀ ਮੈਂ ਲਿਆਉਣਾ, ਬਸ ਚੱਲਿਆ ਮੈਂ ਲੈਣ, ਬਸ ਜਾਨਾ ਮੈਂ ਲਿਆਉਣਾ। ਪਰਾਲੀ ਦਾ ਬਹੁਤ ਪੰਗਾ ਪਿਆ ਵਾ ਬਾਈ, ਪਰਾਲੀ ਰੱਖੀ ਨਹੀਂ ਐਤਕੀ। ਬਾਕੀ ਆ ਦੇਖੋ ਇੱਧਰ ਆਹ ਸਾਈਡ ਤਾਂ ਗੰਨਾ ਖਾਸੀ ਖਰਾਬ ਹੋਇਆ ਹੋਇਆ ਆਪਣਾ ਤੱਤੀ ਜਿਹੜਾ, ਇਹ ਨਹੀਂ ਹੁਣ ਗਾਹਾਂ ਨੂੰ ਬੀਜ ਬਣਨਾ। ਬਾਕੀ ਤੁਹਾਨੂੰ ਵਿੱਚ ਵਾਲੇ ਬੂਟੇ ਵੀ ਦਿਖਾ ਦਿੰਦੇ ਆ ਬਈ। ਇਹ ਗਿਆਰਾਂ ਨੰਬਰ ਛਿਟੀ ਆ, ਗਿਆਰਾਂ ਬਾਰਾਂ ਤੇਰਾਂ ਤਿੰਨ ਲੱਤੇ ਸੀ ਆਪਾਂ ਨੇ। ਇਹ ਵੀ ਬਹੁਤ ਸੋਹਣਾ ਬੂਟਾ ਚੱਲਿਆ ਹੋਇਆ ਦੇਖੋ। ਇਹਦਾ ਹੋਰੇ ਤਰ੍ਹਾਂ ਦਾ ਆ ਦੇਖੋ, ਐਂ ਲੱਗਦਾ ਜਿੱਕਣਾ ਪੜਦਾ ਹੁੰਦਾ ਬੂਟਾ। ਬੂਟੇ ਸਾਰੇ ਇਹ ਵੀ ਵਧੀਆ ਚੱਲੇ ਵੇ ਆ ਗੰਨੇ 'ਚ, ਇੱਕ ਸਾਰ ਆ ਬੂਟਾ ਸਾਰਾ ਹੀ।
ਆ ਲੱਗਿਆ ਹੋਇਆ ਛਾਂਗਣ ਐਨ, ਦੇਖੋ ਨਾਲ ਲਾ ਕੇ ਐਨ ਪੂਰਾ ਪ੍ਰੋਪਰ ਵਧੀਆ ਛਾਂਗ ਰਿਹਾ। ਮੈਨੂੰ ਕਿਹਾ ਵੀ ਕੋਈ ਨਹੀਂ, ਇੱਕ ਅੱਧੀ ਦਿਹਾੜੀ ਫਾਲਤੂ ਲੱਗ ਜਾਵੇ, ਪਰ ਛੰਗਾਈ ਵਧੀਆ ਕਰੀ। ਇਹਨੂੰ ਡੰਡੇ ਡੰਡੇ ਵਾਲੀ ਆਰੀ ਦਿੱਤੀ ਵੀ ਆ, ਉਹਦੇ ਨਾਲ ਉਹ ਤੱਕ ਜਾਂਦਾ ਇਹਦਾ ਹੱਥ, ਉੱਥੇ ਤੱਕ ਛੰਗਾਈ ਕਰਾਉਂਦੇ ਆਪਾਂ। ਪਿਛਲੀ ਵਾਰੀ ਆਪਾਂ ਨੇ ਕਰਾਈ ਨਹੀਂ ਹੈਗੀ ਤੇ ਬੂਟੇ ਨੂੰ ਫਰਕ ਪੈਂਦਾ ਬਈ ਜੇ ਛੰਗਾਈ ਕਰਾ ਦਈਏ ਨਾ, ਰੁਕਦਾ ਇੱਕ ਵਾਰੀ। ਹੁਣ ਆਹ ਸਾਲ ਬੂਟੇ ਦੀ ਛੰਗਾਈ ਹੋ ਗਈ, ਹੁਣ ਕੋਈ ਚੱਕਰ ਨਹੀਂ। ਆਹ ਦੇਖੋ ਸਾਰੇ ਐਨ ਵਧੀਆ ਤਰੀਕੇ ਨਾਲ ਛਾਂਗੇ ਵੇ ਨੇ। ਆਰਾਮ ਨਾਲ ਲੱਗਿਆ ਵਾ, ਉਹਨੂੰ ਕਿਹਾ ਕਾਹਲੀ ਕੋਈ ਨਹੀਂ ਕਰਨੀ, ਦੋ ਦਿਨ ਇੱਕ ਦੋ ਦਿਨ ਫਾਲਤੂ ਲੱਗ ਜਾਣ ਕੋਈ ਚੱਕਰ ਨਹੀਂ। ਫਿਰ ਆਪਾਂ ਟਰਾਲੀ ਜਾਂ ਰੇੜਾ ਲਿਆ ਕੇ ਨਾ ਇਹਨੂੰ ਲੱਦ ਲੂੰਗੇ, ਉਹਦੀ ਭਰੀਆਂ ਬੰਨ੍ਹ ਕੇ ਨਾ ਬਾਲਣ ਦੀਆਂ, ਤੇ ਲੈ ਜਾਂਗੇ ਘਰ ਨੂੰ। ਬਾਕੀ ਆ ਵੀ ਜੜ ਪੱਟਣੀ ਆ ਇੱਕ ਬੂਟੇ ਦੀ, ਇਹ ਟੁੱਟ ਗਿਆ ਤਾਂ ਵਿੱਚੋਂ, ਇਹ ਵੀ ਪੱਟਣਾ ਆਪਾਂ ਨੇ। ਦੋ ਬੂਟੇ, ਇੱਕ ਉਹ ਗਿਰਿਆ ਪਿਆ, ਇੱਕ ਉਹ ਪਰਾਂ ਤੇ ਲੋਟ ਨਹੀਂ ਆਏ ਤੇ ਟੇਢੇ ਹੋ ਗਏ ਤੇ। ਚੱਲਿਆ ਚੱਲਿਆ ਲਿਆਉਣਾ ਪਰਾਲੀ ਉਹ। ਆ ਇਹਨਾਂ ਨੂੰ ਕਿਆ, ਇਹਨਾਂ ਨੂੰ ਬਾਅਦ ਚੋਂ ਖਿੱਚ ਦੂੰਗੇ।
ਇਹ ਤਾਂ ਹੋ ਜਾਣਾ ਜਿਹੜੇ
ਹਾਂ, ਇਹਨੂੰ ਪੱਟਣਾ ਹੀ ਪੈਣਾ, ਜੜ ਤੇ ਹੀ ਪੱਟ ਦੇਣੇ।
ਇਹ ਸਾਰੇ ਵੱਢ ਕੇ ਮਾਰਨੇ ਤਾਂ।
ਛੰਗਾਈ ਐਂ ਰੱਖੀ ਬਸ ਇੱਥੇ ਤੱਕ ਐਨ ਵਧੀਆ ਹੋ ਰਿਹਾ ਐਨ ਪੂਰਾ।
ਠੀਕ ਆ ਨਾ?
ਕੋਈ ਨਹੀਂ, ਇੱਕ ਅੱਧਾ ਦਿਨ ਫਾਲਤੂ ਲਾ ਜਾਵੇ, ਪਰ ਤਸੱਲੀ ਵਾਲੀ ਛੰਗਾਈ ਕਰਨੀ ਐਨ,
ਨਾ ਤਸੱਲੀ ਨੂੰ ਅੰਕਲ ਬਣਾ ਥੋੜੀ ਕਾਹਲੀ ਕਰਨਾ ਯਾਰ, ਆਪਾਂ ਨੇ ਤਾਂ ਕਾਹਲੀ ਕਰਾਈ ਜਾਂਦੇ ਆ।
ਕਾਹਲੀ ਨਹੀਂ ਕਰਨਾ। ਕਾਹਲੀ ਵਾਲਾ ਕੰਮ ਤੈਨੂੰ ਤਾਂ ਹੀ ਤਾਂ ਕਿਹਾ। ਹੁਣ ਆਰਾਮ ਨਾਲ ਲੱਗਿਆ ਰਹਿ। ਲਾਈਟ ਆ ਗਈ, ਮੋਟਰਾਂ ਚੱਲਦੀਆਂ। ਮੈਂ ਦੇਖਿਆ ਹੁਣੇ, ਮੈਂ ਉੱਧਰ ਹੀ ਚੱਲਿਆ ਮੋਟਰ ਪਰ ਹੁਣ।
ਤੂੰ ਵੀ ਦੇਖੂਗਾ ਹੁਣ ਪਾਣੀ।
ਹਾਂ ਮੈਂ ਦੇਖਿਆ ਹੁਣ, ਤੂੰ ਬਾਅਦ ਛੰਗਾਈ ਕਰ ਅੱਜ, ਤੈਨੂੰ ਨਹੀਂ ਭਜਾਉਂਦਾ ਅੱਜ ਮੈਂ, ਨਾ ਤਾਂ ਕਿੱਧਰੇ ਭੱਜ ਨੱਠ ਨਹੀਂ, ਤੂੰ ਬੂਟਿਆਂ ਦੀ ਛੰਗਾਈ ਕਰ ਐਨ। ਤਿੰਨ ਵਜੇ ਤਿੰਨ ਵਜੇ ਹੀ ਲਿਆਵਾਂ? ਚੱਲ ਠੀਕ ਆ। ਚਾਹ ਨਹੀਂ ਪੀਂਦਾ ਇਹ ਜ਼ਿਆਦਾ। ਹੁਣ ਨਾਲ ਲੱਗਦੀ ਬਾਹ ਦੇਣਾ ਆਪਾਂ ਨੇ, ਛਿੱਟੀਆਂ ਛੁੱਟੀਆਂ ਚੱਕ ਕੇ ਤੇ ਪਰਾਲੀ ਲੈ ਕੇ ਆਉਣੇ ਆ ਹੁਣ ਆਪਾਂ। ਉਹ ਕਿੰਨੀਆਂ ਕੁ ਲਿਆਵਾਂ? ਪੰਦਰਾਂ। ਹੋ ਚਾਚਾ ਜੀ ਕਿੱਧਰ ਘੁੰਮਦਾ ਅੱਜ?
ਸਤਿ ਸ਼੍ਰੀ ਅਕਾਲ ਜੀ। ਵਾਹ ਗੇੜਾ ਮਾਰੀ ਇਹ ਕਣਕ ਨਹੀਂ, ਪਾਣੀ ਲਾਤਾ।
ਅੱਛਾ, ਪਾਣੀ ਤਾਂ ਲਾਤਾ ਤਾ ਨਾ ਤੈਂ, ਪਾਣੀ ਮੇਰੀਆਂ ਵੀ ਚੱਲਦੀਆਂ ਮੋਟਰਾਂ।
ਹੂੰ
ਆ ਗੰਨਾ ਦੇਖ ਲਾ ਤੂੰ, ਸ਼ਰਤ ਲਾਈ ਦੀ ਤੁਸੀਂ ਕਹਿੰਦੇ ਇੱਕ ਵੀ ਨਹੀਂ ਹੋਣੀ ਪਰਚੀ।
ਹੂੰ ਕਿੰਨਾ ਹੋ ਗਿਆ?
ਇੱਕ ਸੌ ਵੀਹ ਹੋ ਗਿਆ ਹੁਣ ਹਜੇ।
ਇੱਕ ਸੌ ਵੀਹ ਰਹਿ ਕਿਹੜਾ ਗਿਆ ਸਾਲਾ?
ਉਹ ਉਹਦੇ ਪਰ ਸੱਠ ਸੱਠ ਉਹ ਹੋ ਜਾਣਾ, ਵੀਹ ਕੁਇੰਟਲ ਆ ਉਰਾਂ ਖੜਾ ਏ।
ਲੈ ਸੱਠ ਹੋ ਗਿਆ।
ਹਾਂ, ਇੱਕ ਸੌ ਵੀਹ ਹੋਇਆ ਪਿਆ।
ਇੱਕ ਸੌ ਪਹਿਲਾਂ ਕਿੰਨਾ ਹੋ ਗਿਆ? ਇੱਕ ਸੌ ਵੀਹ, ਸੱਠ, ਇੱਕ ਸੌ ਅੱਸੀ, ਦੋ ਸੌ ਕੁਇੰਟਲ ਹੋ ਗਿਆ।
ਇੱਕ ਸੌ ਅੱਸੀ, ਦੋ ਸੌ ਹੋ ਗਿਆ।
ਹੂੰ ਬੇ ਡੇਢ ਦੀ ਕਿ ਤੁਸੀਂ ਤਾਂ ਕਹਿੰਦੇ ਹੋਣਾ ਹੀ ਨਹੀਂ ਕਿ।
ਕਿੱਲਾ ਵੀ ਡੇਢ ਹੈ। ਫਿਰ ਉਹ ਤਾਂ ਫਿਰ ਉਹੀ ਦਾਦਾ ਹੈ, ਉਹੀ ਪਰਚੀ।
ਮਿੱਲ ਚ ਗੇਰਦਾ ਫਿਰ ਤਾਂ ਫਾਇਦਾ ਤਾਂ ਤੈਨੂੰ।
ਹਾਂ,
ਨਹੀਂ, ਮਿੱਲ ਵਾਲਾ ਨਹੀਂ ਹੈਗਾ ਅੱਜ ਵੀ ਰਹੇ।
ਭਈਆਂ ਨੇ ਸੌ ਰੁਪਇਆ ਮੰਗਣਾ ਤਾਂ ਕਢਾਈ ਕਢਾਈ।
ਹਾਂ, ਕਢਾਈ ਬਹੁਤ ਪੈ ਜਾਣੀ ਸੀ।
ਹੁਣ ਛਾਂਗਣੇ ਆਏ ਫਿਰ ਆਏ ਵੇ ਨਾਲ।
ਹਾਂ, ਉਹਦੇ ਨਾਲ ਦੀ ਨਾਲ ਛੰਗਾਈ ਚੱਲਦੀ ਬੂਟਿਆਂ ਦੀ।
ਵਧੀਆ ਕਣਕ ਬੀਜ ਦੇ।
ਕਣਕ ਅੱਧੇ ਹੀ ਕਣਕ, ਥੋੜੀ ਸਰੋਂ ਬੀਜ ਲੂੰਗਾ ਜੇ ਹੋ ਗਈ।
ਸਰੋਂ ਨਹੀਂ ਹੋਣੀ ਹੁਣ, ਸਰੋਂ ਦਾ ਬੀਜੀ ਲੇਟ ਹੋ ਗਈ।
ਇੱਕ ਦੋ ਕਿਆਰੇ ਬੀਜ ਦੇਣੇ।
ਸਰੋਂ ਨਹੀਂ ਬੀਜੀ,
ਕਣਕ ਬੀਜ।
ਉਹ ਇੱਕ ਅੱਧਾ ਕਿਆਰਾ ਬੀਜ ਕੇ ਦੇਖ ਲੈਣ ਜੇ ਹੋ।
ਉਹ ਛੱਡ ਪਰਾਂ ਯਾਰ, ਜਦੋਂ ਕभी ਕਣਕ ਬੀਜ ਤੇ ਤੂੰ ਸਰੋਂ ਹੀ ਲੈ ਲਈ ਕੁਆਂਟਲ ਮੁੱਲ ਹੋਰ ਦੋ,
ਸੋਈ ਲਾ
ਨਾ ਮੁੱਲ ਕਾਹਦੇ ਲੈਣੀ।
ਤੇ ਹੋਰ ਕੀ ਹੈ?
ਸੋਨੇ ਦੀ ਕਣਕ ਹੋ ਜਾਣੀ ਤੇਰੀ,
ਆਹੋ ਇਹ ਤਾਂ ਹੈ। ਚੱਲ
ਉਹ ਨਹੀਂ
ਸਰੋਂ ਕਣਕ ਪੂਰੀ
ਦੇਖ
ਮੁੱਲ ਲੈਣੀ ਆਪਣੀ।
ਹੋਣੀ, ਸਰੋਂ ਨਹੀਂ ਹੋਣੀ ਹੈਗੀ ਹੁਣ।
ਦੇਖ ਲੈਨੇ
ਹੁਣ ਸਰੋਂ ਲੇਟ ਆ ਤੇਰੀ, ਹੁਣ ਸਰੋਂ ਤਾਂ ਲੇਟ ਹੈ।
ਕਿਹੜਾ ਟਾਈਮ ਹੋ ਗਿਆ ਸਰੋਂ ਦਾ ਹੁਣ? ਲੋਕਾਂ ਦੇ ਫੁੱਲ ਨਿਕਲਣ ਵਾਲਾ ਹੋਇਆ, ਤੂੰ ਸਰੋਂ ਬੀਜਣੀ ਲੈ।
ਹੁਣ ਸਰੋਂ ਐੜੀਆਂ ਹੋਈਆਂ ਹੋਈਆਂ ਖੜੀਆਂ, ਸਰੋਂ ਐੜੀਆਂ
ਹਾਂ, ਅਸੀਂ ਵੀ ਐਡੀ ਲਾ ਦੇਣੀ।
ਲਾ ਲਾਉਣੀ ਤਾਂ ਲਾ ਦੀ, ਲਾਉਣੀ ਵਾਲੀ ਲਾਉ ਜੂਗੀ,
ਇੱਕ ਅੱਧਾ ਕਿਆਰਾ ਲਾ ਲੂੰਗੇ ਯਾਰ,
ਦੇਖ ਲਈ।
ਬਾਕੀ ਦੇਖਦੇ ਆ ਮੌਕੇ ਪਰ ਆਏ ਤਾਂ ਇਕੱਠਾ ਖਬਰੇ ਕਿੱਦਾਂ।
ਆਹੋ, ਤਾਂ ਹੁਣ ਪਾਣੀ ਦਿੱਤੇ ਮਰਨੇ ਨੂੰ ਖੜਨਾ ਹੋਇਆ ਹਲੇ।
ਕਿਹਨੂੰ ਉਹ ਮੀਂਹ ਕਿੱਥੇ ਯਾਰ, ਉਹ ਕਣਕ ਹੁਣ ਉਹ ਤੁਰਦੀ ਨੇ ਵਿੱਚ ਹਜੇ ਦਾਣਾ ਜਿਹੜਾ
ਮੀਂਹ ਦੱਸਿਆ ਹੋਇਆ
ਉਹ ਦੋ ਦਿਨ ਮੈਂ
ਵਿੱਚ ਆਇਓ ਪਿਆ।
ਤੋੜ ਦੇਣੀ ਦੋ ਦਿਨ ਮੈਂ ਤਾਂ ਕੁਝ ਹੋਣ ਲੱਗਿਆ।
ਥੋੜਾ ਫਰਕ ਪੈਣ ਲੱਗਿਆ ਤਾਂ
ਕਾਹਦਾ ਮੀਂਹ?
ਪਰਸੋਂ ਨੂੰ ਅੱਸੀ ਪਰਸੈਂਟ ਹੈ।
ਕੁਛ ਨਹੀਂ ਆਉਣਾ ਯਾਰ। ਪਹਿਲਾਂ ਵੀ ਇੱਕ ਦਿਨ ਮੈਂ ਰੁਕ ਗਿਆ ਉਦਣ, ਉਹਦੇ ਕਰਕੇ ਹੀ।
ਚੱਲ ਠੀਕ ਹੈ,
ਉਧਰਲੀ ਮੇਰੀ ਪੱਚੀ ਦਿਨਾਂ ਦੇ ਵੀ ਉੱਪਰ ਹੋ ਗਈ
ਪਰਚੀ ਆ ਜਾਣੀ ਪਰਸੋਂ ਨੂੰ ਆਪਣੀ ਵੀ ਗੰਨਾ ਕਿੱਥੇ ਕੱਢਣਾ।
ਮੀਂਹ ਦੇਖਦੇ ਦੇਖਦੇ।
ਪੈ ਜਾਣਾ ਤਾਂ ਭਈਆਂ ਨੂੰ
ਐ ਤਾਂ ਦਿੱਤਾ ਕੱਢਣਾ ਕਿੱਥੇ ਨੂੰ ਅਜੇ ਮੀਂਹ ਪੈ ਗਿਆ।
ਨਿਕਲ ਜਾਣਾ। ਦੋ ਵਾਰੀ ਕੱਢ ਲੂੰਗੇ ਸਾਲੇ ਤਾਂ ਕਿਆ ਹੈ, ਉੱਥੇ ਵਾਲਾ ਕੱਢ ਲਊਂਗੇ ਪਹਿਲਾਂ, ਇਹਨੂੰ ਫੇਰ ਲਗਾ ਲੂੰਗੇ।
ਲੈ ਇਹ ਪਹਿਲਾਂ ਮੀਂਹ ਪੈ ਲੈ।
ਆਹੋ,
ਮੇਰੇ ਵਾਲਾ ਕੱਲ ਫਸ ਗਿਆ ਟਰਾਲਾ ਇੱਥੇ, ਜੱਗੇ ਨੇ ਪਾਣੀ ਲਾਇਆ ਵਾ ਤਾਂ ਮੂਹਰੇ ਟੋਆ ਜਿਹਾ ਗਿੱਲਾ ਤਾ, ਪਹੀ ਸਵਾਰਿਆ ਹੈ।
ਆਹੋ, ਅਸੀਂ ਸਵਾਰਤੀ।
ਚੱਲ ਵਧੀਆ। ਜੱਗੇ ਦਾ ਮੈਨੂੰ ਲੇਟ ਫੋਨ ਆਇਆ, ਜਦ ਤਾਂ ਮੈਂ ਸੈਲਰ 'ਚ ਲਿਆ ਕੇ ਟਰਾਲਾ ਲਾਤਾ ਤਾ, ਬੋਰੀਆਂ ਲੱਦਣ ਲੱਗੇ ਵੇ ਤੇ ਉਹਦੇ ਕਰਕੇ ਮੈਂ ਕਿਹਾ ਬਾਈ ਹੁਣ ਨਹੀਂ ਆ ਹੋਣਾ ਵੀ।
ਹਾਂ ਹਾਂ, ਪਹਿਲਾਂ ਕੱਲ ਕਹਿੰਦੇ ਤੇ ਇਹ ਕੱਲ ਅਸੀਂ ਜਾਣਾ ਤਾਂ ਕਿਤੇ ਰਿਸ਼ਤੇਦਾਰੀ ਮਾ, ਫਿਰ ਅੱਜ ਕਹਿੰਦੇ ਸੀ ਹੈ ਰੋੜੇ ਦਾ।
ਹਾਂ ਹੂੰ ਯਾਰ ਰੋੜੇ ਗਲਤ ਆ ਚਾਚੇ, ਰੋੜੇ ਬਹੁਤ ਗਲਤ ਆ ਯਾਰ।
ਹੁਣ ਮੇਰੀ ਗੱਲ
ਨਾ ਤਵੀਆਂ ਲੱਗਦੀਆਂ ਨਾ ਰੂਟਾਵੇਟਰ ਲੱਗਦਾ ਹੁਣ।
ਉਹੀ ਤਾਂ ਪੰਗਾ ਹੈ।
ਨਹੀਂ ਉਹ ਦੇਖ ਲੈ ਭੈਣੀ ਵਾਲੀ ਪਹੀ ਆ ਜਿਹੜੀ ਅਸੀਂ।
ਇਹ ਬਚਿਆ ਹੋਇਆ ਵੀ ਰੋੜਾਂ ਕਰਕੇ ਹੀ ਹੈ, ਰੋੜਾਂ ਕਰਕੇ ਬਚਿਆ ਪਿਆ ਇਹ।
ਹੈਂ ਉਹ ਨਹੀਂ, ਉਹ ਭੈਣੀ ਵਾਲੀ ਪਹੀ ਨਹੀਂ ਹੈਗੀ ਯਾਰ, ਭਾਉ ਵਾਲਾ ਵਾਲੀ ਦੇਖ ਲਾ ਤੂੰ।
ਨਹੀਂ ਗਿਆ। ਹਾਂ
ਇਹਨੂੰ ਰੇਕ ਸਾਲ ਰੇਕ ਵਾਰੀ ਬਾਹ ਦੇਵੇ, ਵਾਹ ਕੇ ਐਨ ਪੱਧਰੀ ਕਰ ਲਾ।
ਆਹੋ, ਰੋੜੇ ਬਹੁਤ ਪਏ ਵੇ ਨਾ, ਪਹਿਲੇ ਹੀ ਰੋੜੇ ਪਏ ਵੇ ਤੇ
ਅਬ ਹੁਣ ਵੀ ਸਿੱਟੀ ਜਾਂਦੇ ਤੇ ਜੀ
ਉਹ ਜੇ ਆਪਣੇ ਆਪਣੇ ਬਰਾਬਰ ਕਰਾ ਖੇਤ ਮਤੇ ਪਾ ਦੇ, ਫਰਕ ਪੈਣ ਲੱਗਿਆ।
ਕਿਆ
ਖੇਤ ਮਤੇ ਆਪਣੇ ਮੈਂ ਸਿਰ ਤੇ ਚਾਰ ਕਰਾ।
ਮਿੱਟੀ
ਹਾਂ,
ਸਿੱਟਣੇ ਕਿਹਨੇ, ਵੱਢਣੇ ਨੂੰ ਪਏ ਵੇ ਸਭ।
ਉਹ ਲੈ ਵੱਢਣ ਨੂੰ ਪਏ ਵੇ ਆ, ਤੂੰ ਸਿੱਟਣ ਦੀ ਗੱਲ ਕਰਦਾ।
ਫੇਰ ਉਹੀ ਤਾਂ ਗੱਲ ਹੈ।
ਜੇ ਹਾਂ ਇੰਨੀ ਹੁੰਦੀ ਕਿੱਥੇ ਗੱਲ ਪਹੁੰਚਣੀ ਸੀ।
ਹਾਂ ਚੱਲ ਮੰਨ ਕੇ ਚੱਲ, ਹੁਣ ਚਾਰ ਟਰੈਕਟਰ ਚੱਲਦੇ ਤੇ ਉੱਥੇ, ਇੱਕ ਜਾਂਬੀ ਬਾਬੇ ਦਾ, ਇੱਕ ਸਾੜਾ, ਇੱਕ ਜੈਲੇ ਦਾ, ਇੱਕ ਪੰਡਤ ਦਾ।
ਹਾਂ, ਇੱਕ ਜੈਲੇ ਦਾ ਇੱਕ ਜੱਗੇ ਦਾ। ਹਾਂ,
ਜੇ ਖਾ ਕੇ ਸਾਲੇ ਪੰਪਾਂ ਦਾ ਦਸ ਲੀਟਰ ਤੇਲ ਫਰਕ ਪੈ ਗਿਆ।
ਕਿਆ ਪੈ ਗਿਆ ਫਰਕ?
ਰਾਤ ਦਾ ਸਿਮਰਾ ਤੇ ਪਰ ਤਾਂ ਪੁੰਨ ਨਹੀਂ ਕੋਈ
ਜੇ ਜੇ ਕੋਈ ਜਿਕਣਾ ਲੈ ਕੇ ਆਉਂਦੇ ਆ, ਐਕਸਲ ਟੁੱਟ ਜਾਵੇ, ਕੁਛ ਹੋ ਜਾਵੇ ਟਰਾਲੇ ਦਾ, ਉਹ ਨੁਕਸਾਨ ਵੀ ਤਾਂ ਹੈਗਾ ਹੀ ਆ।
ਕੋਈ। ਮੈਂ ਕਹਿੰਦਾ ਮੈਂ ਕਹਿੰਦਾ ਵੀ ਡਾਕਟਰਾਂ ਕੋਲ ਤਾਂ ਜਾਣੇ ਭੇਜੀ ਜਾਣੇ ਪੈਸੇ ਆ।
ਹਾਂ, ਇਹੋ ਜਿਹੇ ਨਹੀਂ,
ਇੱਧਰ ਨੂੰ ਨਹੀਂ ਸੋਚਦਾ ਬੰਦਾ ਵੀ ਯਾਰ ਪੁੰਨ ਦਾਨੇ ਕਰ ਲੂ ਥੋੜਾ ਹੈ ਕਿ ਨਹੀਂ?
ਇਹ ਤਾਂ ਹੈ।
ਹਾਂ, ਜਿਹੜਾ ਰਸਤੇ ਪਰ ਕਦਾ ਪੁੰਨ ਨਹੀਂ ਕੋਈ, ਠੀਕ ਨਹੀਂ ਗੱਲ?
ਰਸਤੇ ਵਾ ਉਹ ਸਾਫ ਸੁਥਰਾ। ਉਹ ਮੈਂ ਤੈਨੂੰ ਉਹੀ ਤਾਂ ਕਹਿਣਾ, ਮੈਂ ਤਾਂ ਯਾਰ ਇੱਕ ਵਾਰੀ ਵਾਅਦੇ ਕਰਾਂ ਆਪੇ ਤਿਆਰ ਕਰਦੇ ਕਰਨਾ, ਮੈਂ ਘੋੜਾ ਭਜਾ ਲੈ ਕਰੂੰਗਾ।
ਹਾਂ, ਉਹੀ ਗੱਲ ਹੈ।
ਹੁਣ ਰੋੜੇ ਹੀ ਨਹੀਂ ਲੋਟ ਆਉਂਦੇ। ਇੱਕ ਜਗ੍ਹਾ ਇੱਕ ਤੇ ਮੈਂ ਸਾਈਡ ਕਰਤੇ ਦੇ ਪਿੱਛੇ ਪਿੱਛੇ ਆਪਣੀ ਮੋਟਰ ਤੇ ਫੇਰ ਸਿੱਟ ਤੇ ਕਿਸੇ ਨੇ ਬਰੀਕ ਬਰੀਕ ਜੀਆਂ ਬਜਰੀ ਜੀਆਂ।
ਨਾ ਨਾ ਠੀਕ ਹੈ। ਹੂੰ ਉਹੀ ਤਾਂ ਮੈਂ ਦੇਖ ਮੇਰੀ ਗੱਲ ਸੁਣ, ਰੱਜੇ ਮੈਨੂੰ ਰਜਾਉਣਾ ਉਹਦਾ ਉਹਦੇ ਵਰਗਾ ਪਾਪ ਕੋਈ ਨਹੀਂ, ਗਰੀਬ ਦੀ ਮਦਦ ਕਰਨੀ ਉਹਦੇ ਵਰਗਾ ਕੋਈ ਪੁੰਨ ਕੋਈ ਨਹੀਂ।
ਹੂੰ ਹਾਂ ਸਹੀ ਗੱਲ ਆ, ਸਹੀ ਗੱਲ ਆ ਤੇਰੀ।
ਠੀਕ ਨੇ ਗੱਲ? ਹਾਂ, ਉਹ
ਉਹ ਰੱਜੇ ਪਿਆਂ ਨੂੰ ਰਜਾਈ ਜਾਂਦੇ ਲੋਕ ਵੀ ਇੱਥੇ।
ਉਹੀ ਤੈਨੂੰ ਮੈਂ ਦੱਸਦਾ ਤੇਰਾ ਹੁਣ ਆਹ ਹੁਣ ਜਿਕਣਾ ਰਸਤਾ ਸਵਾਰਿਆ, ਰਸਤੇ ਵਰਗਾ ਕੋਈ ਪੁੰਨ ਹੈ?
ਹੂੰ ਹੂੰ ਨਹੀਂ ਹੈਗਾ, ਸਭ ਨੇ ਲੰਘਣਾ,
ਫੇਰ ਫੇਰ ਐ ਸਾਹਮਣੇ ਰੱਖਣਾ।
ਗਰੀਬ ਨੇ ਵੀ ਅਮੀਰ ਨੇ ਵੀ, ਸਭ ਨੇ ਲੰਘਣਾ। ਤੇਰੀ ਗੱਲ ਤਾਂ ਠੀਕ ਆ। ਆਓ ਜੇਕਣਾ ਯਾਰ ਆਪਾਂ ਨੇ ਨਾ ਮਿੱਟੀ ਜਦ ਪਾਈ ਤੀ, ਇਹ ਉਹੀ ਮਿੱਟੀ ਉੱਕਣਾ ਹੀ ਰਹਿ ਜਾਂਦੀ, ਫਿਰ ਬਾਹੀ ਬਹੁਤ ਵਧੀਆ ਹੋਏ ਕਰਨੇ ਦੀ।
ਉਹ ਜ਼ਿਆਦਾ ਪੱਥਰ ਸਿੱਟੇ ਤੇ ਨਾ ਇਹਦੇ ਮਾਂ, ਤੈਨੂੰ ਮੈਂ ਦੱਸਦਾ, ਜਦ ਪੱਥਰ ਸਿੱਟੇ ਇਹਦੇ ਮਾਂ, ਜਦ ਐਡੇ ਡੂੰਘੇ ਟੋਏ ਤੇ
ਉਹਤੇ ਬਾਅਦ ਪੱਥਰ ਸਿੱਟੇ ਆ ਜਦ। ਹੂੰ ਨਹੀਂ, ਉਹਦੇ ਪਹਿਲਾਂ ਦੇ ਸਿੱਟੇ ਵੇ ਆ, ਜਿਹੜੀ ਆਪਾਂ ਨੇ ਜਦ ਮਿੱਟੀ ਸਿੱਟੀ ਸੀ ਜਾਂ ਨਦੀ ਚ।
ਕਿਹਦੇ ਉਹਦਾ ਬਹੁਤ ਚਿਰ ਪਹਿਲਾਂ ਸਿੱਟਿਆ, ਗਟਕਾ ਵੀ ਸਿੱਟਿਆ ਵਾ ਇਹਦੇ ਮਾਂ।
ਉਹ ਫੇਰ ਫਿਰ ਯਾਰ ਉਹ ਉਹ ਕਿੰਨਾ ਭਰਤ ਪਾਤਾ ਤਾ, ਜਦ ਤਾਂ ਰੋੜਾ ਕੋਈ ਵੀ ਨਹੀਂ ਦਿਖਦਾ ਤਾ। ਉਹਦੇ ਬਾਅਦ ਸਿੱਟ ਹੋਏ ਆ, ਆਹ ਉੱਪਰ ਜਿਹੜੇ ਸਿੱਟ ਹੋਇਆ ਪਿਆ ਕਿਸਦਾ।
ਯਾਰ ਜਦ ਜਦ ਬਾਹੁੰਦੇ ਆ ਉਹ ਫੇਰ ਉੱਪਰ ਨਿਕਲੇ ਆਉਂਦੇ ਆ, ਹੁਣ ਉਹੀ ਆਈ ਜਾਂਦੇ ਉੱਪਰ ਨੂੰ ਨਿਕਲੇ।
ਉਹ ਯਾਰ ਹਾਂ ਹੁਣ ਹੁਣ ਤਾਂ ਜਾਂ ਫਿਰ ਪਾਈਪ ਲਾਈਨਾਂ ਦੱਬ ਹੋਈਆਂ, ਉਹਦੇ ਕਰਕੇ ਨਿਕਲਿਆ ਇਹ।
ਤੂੰ ਪਾਈਪ ਲਾਈਨ ਪੱਟੀ, ਪਾਈਪ ਲਾਈਨ ਪੱਟੀ, ਤੂੰ ਪਾਈਪ ਲਾਈਨ ਪੱਟ ਕੇ ਦੇਖੀ, ਤੈਨੂੰ ਰੋੜੇ ਹੀ ਨਿਕਲਣੇ, ਐਨੇ ਡੂੰਘੇ ਰੋੜੇ ਹੀ ਨਿਕਲਣੇ ਆ।
ਹਾਂ ਹਾਂ ਉਹ ਦੇਖੇ ਹੀ ਆ ਜਾ ਹੁਣ ਉਹ ਉਹੀ ਉਹੀ ਆ ਨਾ, ਇਹ ਉਹੀ ਨਿਕਲਦੇ ਥੱਲੇ ਤੇ।
ਲੀਹਾਂ 'ਚ ਰੋੜੇ ਹੀ ਆ ਸਾਰੇ, ਗਟਕਾ ਰੋੜੇ ਗਟਕਾ ਰੋੜੇ।
ਭੈਣੀ ਵਾਲੀ ਪਹੀ ਤਾਂ ਠੀਕ ਆ, ਉਹ ਫਿਰ ਦੂਏ ਪਿੰਡ 'ਚ ਪੈ ਜਾਂਦੀ, ਅਗਲਾ ਇਤਰਾਜ਼ ਕਰਦਾ ਬਾਈ ਬਾਹ ਬਾਹੂ ਨਾ, ਨਹੀਂ ਤਾਂ ਮੈਂ ਤਾਂ ਹਾਂ ਮੈਂ ਤਾਂ ਉਹਨੂੰ ਵੀ ਸਵਾਰ ਲਵਾਂ।
ਕਿਹੜੀ ਆ? ਹੂੰ
ਹੁਣ ਮੈਨੂੰ ਵੀ ਔਖਾ ਹੁੰਦਾ ਫਿਰ ਜਾਣਾ, ਮੈਂ ਤਾਂ ਹੀ ਤਾਂ ਐਤਕੀ ਲੈ ਗਿਆ ਨਹੀਂ, ਮੈਂ ਕਿਹਾ ਕਿੱਧਰ ਭੱਜ ਨੱਠ ਗਏ।
ਐਨੂੰ ਸਵਾਲ ਸਾਲੀ ਸੱਤ ਅੱਠ ਕਿੱਲੇ ਲਾਮ ਆ ਜਿਹੜੀ ਤੇਰੇ ਖੇਤ ਤੇ ਨਾਲ ਜਾਣਾ ਕਿਆ ਨਾ ਰੁਕਣੇ ਨੂੰ ਕਿਤੇ।
ਕਿਹੜੀ ਨਹੀਂ ਰੁਕਦਾ ਨਹੀਂ ਬਾਈ, ਰੁਕਦਾ ਨਹੀਂ ਇੰਨਾ ਤਾਂ ਭਜਾਈ ਭਜਾਈ ਚਾਹੀਦੀ ਆ, ਇਹਦੇ ਗਾਹਾਂ ਰੋਕਣਾ, ਰੋਕਣ ਨੂੰ ਹੈ ਕਿਹੜੇ ਕਿਆ ਯਾਰ। ਇਹ ਤਾਂ ਚਾਚੇ ਕੁਛ ਵੀ ਬਾਟ ਨਹੀਂ ਹੈਗੀ ਇਹਦਾ। ਆਜੂ ਪੁੱਛ ਲੈ, ਕੱਲ ਤੁਰਦੀ ਤੁਰਦੀ ਕਿੱਥੇ ਤੱਕ ਲੈ ਆਉਂਦੀ ਤੀ, ਕੱਲ ਇਹ ਵੀ ਬਹਿ ਲਿਆ।
ਫਿਰ ਹੋਰ ਕੰਮ ਕਰ, ਨਦੀ ਮੈਂ ਦੇਖ ਫਿਰ ਝੁੱਟੀ ਭਾਵਾਲ ਤੇ ਜਿਹੜੀ ਉਹ ਰਾਜੀ ਦੇ ਖੇਤਾਂ ਨੂੰ ਜਾਂਦੀ ਆ, ਉਹ ਵੀ ਬਾੜ ਲੰਬੀ ਹੈ।
ਹਾਂ ਹਾਂ ਕਿਆ ਪਹੀ ਆ
ਹਾਂ, ਕੱਚੀ ਪਹੀ ਐ ਸਿੱਧੀ ਧੁੱਦ
ਬਹੁਤ ਟੌਪ ਦੀ ਉਹਦਾ,
ਤੇ ਮੈਂ ਮੈਂ ਦਿਖਾ ਕੇ ਆਉਂਗਾ।
ਵਾਲਾ ਨਾਲੇ ਕੋਈ ਰੋੜਾ ਨਹੀਂ, ਰੋੜੀ ਨਹੀਂ, ਕੋਈ ਕੁਛ ਨਹੀਂ ਦੇਖਣੀ ਕਿ ਕਿਤੇ ਬਲੈਤ ਜਾਣਾ।
ਦਿਖਾਇਆ ਤਾਂ ਜਾਣਾ ਮੈਨੂੰ ਕਿਆ ਪਤਾ ਵੀ ਕਿੱਥੇ ਬੰਨ ਚੜਨਾ
ਭਾਵਾਲ ਦੇ ਘੱਟ ਨੂੰ ਚੜ ਤੂੰ, ਬੰਨ ਬੰਨ ਚੜ ਕੇ ਨਦੀ ਪਾਰ ਕਰ ਜਾ, ਨਦੀ ਪਾਰ ਕਰ ਗਿਆ
ਉਹ ਪਿੰਡ ਦੇ ਵਿੱਚੋਂ ਕਿ ਆ ਬਾਹਰਲੀ ਸਾਈਡ ਤੇ।
ਉਹ ਯਾਰ ਪਿੰਡ ਤੇ ਜਾਂਦੀ ਨਹੀਂ ਆਈ ਨਦੀ ਨਹੀਂ ਸੜਕ, ਉਹ ਪਾਰ ਕਰ ਗਿਆ ਨਦੀ ਤੂੰ, ਉੱਥੇ ਤੇ ਫਿਰ ਆਈ ਆਉਂਦੀ ਰਾਜੀ ਦੇ ਖੇਤਾਂ ਨੂੰ ਸਿੱਧੀ।
ਹਾਂ ਹਾਂ ਸੜਕ ਜਾਂਦੀ। ਹਾਂ ਅੱਛਾ
ਮੈਂ ਕਹਿੰਦਾ ਦਸ ਦਸ ਬਾਰਾਂ ਕਿੱਲੇ ਹੀ ਲਾਵਾਂ ਫਿਰ,
ਬਹੁਤ ਟੌਪ।
ਬਾ ਠੀਕ ਆ। ਨਾ ਤੂੰ ਕੱਲ
ਐਨੀ ਐਨੀ ਹੈ ਜਿੰਨੀ ਥੋੜੀ ਮੋਟਰ ਹੈ।
ਮੈਂ ਤੂੰ ਕੱਲ ਨੂੰ ਦੇਖ, ਕੱਲ ਨੂੰ ਗੇੜਾ ਸ਼ੁਰੂ ਕਰ ਦੇਣਾ ਮੈਂ ਤਾਂ ਉੱਥੇ ਨੂੰ।
ਉਹ ਠੀਕ ਹੈ ਨਾ, ਤੇਰੇ ਮੂਹਰੇ ਕੁਛ ਆਉਣਾ ਨਾ ਬਾਹਤਾ ਕੁਛ, ਸਿੱਧਾ ਹੈ ਰਸਤਾ।
ਹਾਂ ਸਿੱਧਾ ਆ ਉਹੀ ਆ, ਉੱਧਰ ਬਹਿ ਕੇ ਹੀ ਜਾਣਾ, ਮੈਂ ਬਹਿ ਕੇ ਹੀ ਆਉਣਾ ਇੱਧਰ ਨੂੰ।
ਨਾਲੇ ਘੋੜੇ ਨੇ ਜਾਂਦੇ ਜਾਂਦੇ ਨੇ ਬਰਮਾ ਪੂਜੇ ਕਰਨਾ, ਆਉਂਦੇ ਆਉਂਦੇ ਨੇ ਫੇਰ ਠੰਡਾ ਹੋ ਗਿਆ ਉਹਦਾ।
ਹਾਂ, ਉਹ ਵੀ ਜੇ ਤਾਂ ਨਹੀਂ ਮੁੜਨਾ ਇੱਧਰ ਨੂੰ, ਚਾਹੇ ਸਿੱਧਾ ਹੀ ਉੱਥੇ ਤੇ ਇੱਥੇ ਤੇ ਆ ਜਾਂਦੀ ਆ ਸਿੱਧੀ, ਉਹ ਆਪਣੀ ਬੁੱਢੇ ਕੋਲ ਥਾਈ ਕੋਲ ਥਾਈ ਆ ਜਾਂਦੀ ਆ।
ਠੀਕ ਆ। ਹਾਂ ਕਿਤੇ ਆ ਗੁੱਜਰਾਂ ਦੇ। ਅੱਛਾ ਇੰਨੀ ਲੰਬੇ। ਚੱਲ ਦੇਖਦਾ ਮੈਂ ਮਾਰ ਕੇ ਆਉਣਾ ਗੇੜਾ ਅੱਜ।
ਦੇਖ ਲਈ
ਆ ਜਾਣ ਦੇ ਮੇਰੇ ਸੱਜੀ ਬਾਂਹ ਨੂੰ, ਫੇਰ ਜਾਨਾ।
ਠੀਕ ਆ ਜੀ, ਮੈਂ ਮੁੰਡੇ ਨੂੰ ਲਿਆਵਾਂ ਜਾ ਕੇ ਹੁਣ।
ਜਾ ਆ। ਹਾਂਜੀ ਬਾਈ, ਹੀਰੇ ਨੂੰ ਕੱਢ ਕੇ ਲਿਆਇਆ ਨੇ, ਬਹੁਤ ਜ਼ਿਆਦਾ ਦੁਖੀ ਕਰੇ ਵੇ ਤੇ ਘਰਾਂ ਵੀ। ਤੇ ਬਾ ਐਂ ਦੇਖ ਲਓ ਵੀ ਤੁਸੀਂ, ਦਾਣਾ ਖਾਂਦੀ ਸਾਰੇ, ਫੀਡ ਖਾਂਦੀ ਸਾਰੇ, ਤੂੜੀ ਖਾ ਲਾ, ਖੱਬਲ ਵੀ ਪਾਉਂਦਾ, ਹਰਾ ਵੀ ਪਾਉਂਦਾ, ਖਾਂਦੀ ਸਾਰੇ, ਬਾਅਦ ਜਦੇ ਦਲੱਤੇ ਕੰਧਾਂ ਟਾਕੀਆਂ ਦਰਵਾਜ਼ੇ, ਬਹੁਤ ਬੁਰਾ ਹਾਲ ਕਰਿਆ ਪਿਆ ਤਾ ਨਾ। ਤੇ ਆਹ ਦੇਖ ਲਓ ਦੰਦੀਆਂ ਵਾਲੇ ਲੱਛਣ, ਬਹੁਤ ਜ਼ਿਆਦਾ ਵਿਗੜਨ ਲੱਗ ਗਿਆ ਇਹ। ਤੇ ਅੱਜ ਹੁਣ ਕੱਢ ਕੇ ਲਿਆਇਆ ਇਹਨੂੰ, ਨਾਲੇ ਹੁਣ ਇਹਨੂੰ ਗੇੜਾ ਦਵਾ ਕੇ ਲਿਆਉਣਾ ਉਹ ਤੱਕ। ਅੱਜ ਇੱਕ ਨਾ ਪਹੀ ਦੇਖੀ ਆ ਮੈਂ, ਮਲਕੀਤ ਚਾਚੇ ਨੇ ਦੱਸੀ ਸੀ, ਉੱਥੇ ਜਾ ਕੇ ਆਉਣਾ ਆਪਾਂ ਨੇ ਅੱਜ।
ਹਾਂਜੀ।
ਨਾ ਅੱਜ ਨਹੀਂ, ਕੱਲ੍ਹ ਨੂੰ ਸੱਚੀ। ਕੱਲ੍ਹ ਨੂੰ ਪਾਣੀ ਲੱਗ ਗਿਆ ਆਪਣਾ ਕਣਕ ਨੂੰ, ਕੱਲ੍ਹ ਨੂੰ ਘਰ ਆਈ ਆ, ਕੱਲ੍ਹ ਨੂੰ ਇਹੀ ਕੰਮ ਕਰਨੇ ਆ। ਤੇ ਉੱਥੇ ਗੇੜਾ ਦੇ ਕੇ ਆਏ ਕਰਨਾ, ਫਿਰ ਉੱਥੇ ਭਜਾਏ ਕਰਨਾ। ਸਿੱਧੀ ਪਹੀ ਆ ਉਹ ਐਨ ਲੰਬੀ।
ਹੀਰਾ। ਹੀਰਾ।
ਹਾਂ, ਫਿਰ ਉੱਥੇ ਭਜਾਉਣ ਜਾਏ ਕਰੂੰਗੇ ਆਪਾਂ, ਨਾਲੇ ਬਹਿ ਕੇ ਹੀ ਚਲੇ ਜਾਏ ਕਰਨਾ। ਇੱਥੇ ਭਾਉਵਾਲ ਕੋਲੇ ਆ, ਉੱਥੇ ਜਾਏ ਕਰਨਾ, ਨਦੀ 'ਚ ਰੇਤਾ ਪਿਆ ਨਾਲੇ। ਤੇ ਬਾਕੀ ਬਾਈ ਪੰਚ ਦਾ ਜਨਮ ਦਿਨ ਆ, ਵਧਾਈਆਂ ਪਹਿਲਾਂ ਤਾਂ ਪੰਚ ਨੂੰ ਬਹੁਤ ਬਹੁਤ, ਸਕੂਲ ਤੇ ਹੁਣ ਆਇਆ ਹੈਂ।
ਤੁਹਾਨੂੰ ਵੀ।
ਤੁਸੀਂ ਵੀ ਵਧਾਈਆਂ ਦੇ ਦਿਓ ਬਾਈ ਪੰਚ ਨੂੰ ਜਨਮ ਦਿਨ ਦੀਆਂ। ਤੇ ਸ਼ਾਮ ਨੂੰ ਮਨਾਉਣੇ ਆ, ਠੀਕ ਆ। ਇਹਨਾਂ ਨੂੰ ਖਿਲਾ ਵੀ ਲਿਆ ਕੇ, ਇਹ ਕਹੀ ਜਾਂਦੇ ਆ ਨਾ ਖਾਣਾ ਖਾਣਾ। ਤਾਂ ਹੁਣ ਤਾਂ ਅਜੇ ਕੰਮ ਦਾ ਟਾਈਮ ਆ ਸਾਡਾ, ਅਜੇ ਨਹੀਂ ਅਸੀਂ ਕੁਛ ਵੀ।
ਹਾਂ।
ਚੱਲ ਪੁੱਤ ਖਿਲਾਉਣਾ ਤੇ ਫਿਰ ਖਵਾਉਂਦੇ ਆ ਤੁਹਾਨੂੰ ਤਾਂ। ਬਾਕੀ ਇੱਦਾਂ ਭੰਤ ਵੀ ਆਇਆ ਤਾ, ਭੰਤ ਵੀ ਟਰੈਕਟਰ ਲੈ ਕੇ ਭੇਜਤਾ ਤਾ, ਹੁਣ ਸੈਲਰ 'ਚ ਵਿਹਲਾ ਹੋਇਆ ਟਰੈਕਟਰ ਤਾਂ ਫਿਰ ਇਹਨੂੰ ਉਰੇ ਨੂੰ ਭੇਜਿਆ। ਹੁਣ ਮੈਂ ਕਿਹਾ ਤੂੰ ਟਰੈਕਟਰ ਲੈ ਚੱਲ, ਮੈਂ ਹੀਰੇ ਨੂੰ ਲਿਆਵਾਂ ਕੱਢ ਕੇ। ਰੋਜ਼ ਹੀ ਰਹਿ ਜਾਂਦਾ, ਕੱਲ੍ਹ ਵੀ ਨਹੀਂ ਕੱਢ ਹੋਇਆ ਤੇ ਅੱਜ ਕੱਢ ਕੇ ਲਿਆਇਆ ਹੁਣ। ਹੋਰ ਫਿਰ ਭੰਤਾ ਕਿਆ ਹਾਲ ਹੈ?
ਸਤਿ ਸ੍ਰੀ ਅਕਾਲ ਜੀ ਸਾਹਿਬ ਨੂੰ। ਠੀਕ ਆ।
ਹਾਂ, ਕਿਆ ਬਣਦਾ?
ਮੈਂ ਕਿਆ ਬਣਨਾ।
ਹੂੰ
ਹੀਰੇ ਦੇ ਬਲੌਗ ਬਹੁਤ ਦੇਖਦੇ ਯਾਰ ਮੇਰੇ ਪਿੰਡ ਵਾਲੇ।
ਕੌਣ?
ਘੋੜੇ ਦੇ ਮੁੰਡੇ ਪਿੰਡ ਦੇ ਘੋੜਿਆਂ ਵਾਲੇ ਬਲੌਗ ਜ਼ਿਆਦਾ ਦੇਖਦੇ ਆ।
ਅੱਛਾ, ਹਾਂ, ਅੱਛਾ, ਫਿਰ ਘੋੜੇ ਵਾਲਾ ਹੀ ਬਣਾ ਦੇ ਕਰੀਏ।
ਹਾਂ, ਹੋਰ ਕਿਆ।
ਬਣਾਉਂਦਾ ਹੀ ਵੈਸੇ ਤਾਂ ਮੈਂ ਇਹਦਾ ਦਾ ਹੀ ਆ ਜ਼ਿਆਦਾ, ਕਦੇ ਸਾਹਿਬਾ ਦਾ ਕਦੇ ਇਹਦਾ, ਤਿੰਨਾਂ ਦਾ ਹੁਣ ਇਹਦਾ ਦਾ ਹੀ ਬਣਦਾ ਜ਼ਿਆਦਾ। ਤੇ ਬਾਕੀ ਹੁਣ ਬਾਈ ਸੱਠ ਕੁਇੰਟਲ ਅੱਜ ਹੋ ਜਾਣਾ, ਪਲੱਸ ਚਾਲੀ ਕੁਇੰਟਲ ਕਿਤੇ ਨਹੀਂ ਗਿਆ ਹੋਰ ਵੀ, ਉਹੀ ਦੋ ਸੌ ਦੇ ਕਰੀਬ ਹੋ ਜਾਣਾ ਬਾਈ ਗੰਨਾ ਡੇਢ ਕਿੱਲੇ 'ਚ, ਬਹੁਤ ਇੰਨਾ ਹੀ ਹੋ ਜਵੇ। ਤੇ ਆਪਾਂ ਨੂੰ ਉਮੀਦ ਤਾਂ ਹੈ ਨਹੀਂ ਤੇ ਇੰਨੀ, ਪਰ ਹੋ ਗਿਆ। ਇਹ ਕੱਲ੍ਹ ਨੂੰ ਪਿੰਡੇ ਸਿੱਟਣਾ ਹੈ, ਤਾਂ ਕਰਕੇ ਰਖਾ ਲਿਆ। ਤਾਂ ਆਹ ਸਾਈਡ ਆਪਾਂ ਨੇ ਹਾਰ ਆ ਗਿਆ ਹੈਗਾ ਏ, ਇਹ ਇਹਨਾਂ ਦਾ ਮਿਕਸ ਹੋ ਕੇ ਜਾਂਦਾ, ਤਾਂ ਕਰਕੇ ਫਿਰ ਆਪਾਂ ਨੇ ਆਹ ਵਢਵਾਤਾ ਸਾਰਾ ਇੱਧਰ ਨੂੰ ਮਾਰ ਦੇ ਨਿਗਾਹ। ਹਜੇ ਉਹ ਖੜਾ ਖੁੰਝਾ, ਖੁੰਝੇ 'ਚ ਹੈ ਤਾਂ ਘੱਟੇ ਆ, ਤੀਹ ਕੁ ਕੁਆਂਟਲ ਹੋ ਜਾਊਗਾ ਕੱਲ੍ਹ। ਉੱਧਰ ਨੂੰ ਘੁਮਾ ਦੇ ਕੈਮਰਾ, ਆਹ ਵੱਢ ਹੋਇਆ ਏਰੀਆ ਉਹ ਸਾਰਾ ਉਹ ਖੁੰਝੇ ਤੇ ਹੈ
ਇੱਕ ਟਰਾਲਾ ਹੋਰ ਹੋ ਜਾਊਗਾ ਕੱਲ ਨੂੰ। ਇੱਕ ਟਰਾਲਾ ਤਾਂ ਹੋ ਜਾਣਾ।
ਕੱਲ੍ਹ ਨੂੰ। ਹਾਂ, ਤੀਹ ਕੁ ਕੁਆਂਟਲ ਹੋ ਜੂ, ਸੱਠ ਕੁ ਦਾ ਅੱਜ ਹੋ ਜਾਊਗਾ। ਉਹ ਚੌੜਾ ਅੱਜ ਵੀ ਘੱਟ ਰੱਖਿਓ ਮੈਂ ਕਿਹਾ ਬਾਹਰ ਨੂੰ। ਹਾਂ, ਕੱਲ੍ਹ ਠੀਕ ਹੈ ਤਾਂ ਬਸ ਐਨ ਵਧੀਆ ਹੀ ਤਾਂ।
ਠੀਕ ਠੀਕ ਜੀ।
ਅੱਜ ਫੇਰ ਟਰਾਲਾ ਫਸੂ ਦੇਖੀ, ਅੱਤੜੇ ਲੱਗ ਜਾਂਦੀ ਆ, ਅੱਤੜ ਲੱਗ ਗਈ ਕੱਲ, ਗਾਰਾਂ ਘੜੀਸਦਾ ਹੀ ਗਿਆ।
ਗਿੱਲਾ ਹੈ। ਹੈ ਗਿੱਲਾ ਬਹੁਤ ਗਿੱਲਾ ਬਹੁਤ।
ਫਿਰ ਮੈਂ ਪਰਾਂ ਨੂੰ ਮੋੜ ਲਿਆ, ਇੱਧਰ ਨੂੰ ਤਾਂ ਮੁੜਦਾ ਹੀ ਨਹੀਂ ਤਾਂ ਟਰੈਕਟਰ। ਜੇ ਲਿਫਟ ਲਾਉਂਦੇ ਆ, ਲਿਫਟ ਨਾਲ ਟਰੈਕਟਰ ਨੇ ਤੁਰਨਾ ਤਾ, ਜੇ ਲਿਫਟ ਲਾਉਂਦੇ ਫਿਰ ਟਰੈਕਟਰ ਦਾ ਮੂੰਹ ਨਹੀਂ ਪਰਾਂ ਨੂੰ ਮੁੜਦਾ ਤਾ, ਬ੍ਰੇਕਾਂ ਪਰ ਲਿਫਟ ਪਰ ਜ਼ੋਰ ਪੈਂਦਾ ਤਾ ਉਹਦੇ ਪਰ, ਤਾਂ ਕਰਕੇ ਫਿਰ ਮੈਂ ਪਰਾਂ ਚੜਾ ਲਏ ਗਿਆ, ਉੱਥੇ ਤੇ ਮੋੜਿਆ ਖੇਤ ਨੂੰ ਉੱਥੇ।
ਹਾਂ ਹਾਂ।
ਉੱਥੇ ਗਾਹਾਂ ਲੈਂਫਰ ਲੱਗ ਗਿਆ, ਹਨੇਰੇ 'ਚ ਦਿਖਿਆ ਨਹੀਂ।
ਉਧਰ ਨੂੰ ਮੋੜ ਲਈ ਹੁਣ ਵੀ ਰਾਤ ਕਿੱਥੇ ਲੱਗ ਗਿਆ?
ਰਾਤ ਵੱਜਿਆ ਉਹ ਉਹ ਕੰਧ ਜੀ ਨਾਲ ਲੱਗ ਗਿਆ ਮਾੜਾ ਜਿਹਾ, ਲੱਗਿਆ ਤਾਂ ਮਾੜਾ ਜਿਹਾ ਹੀ ਆ।
ਹੁਣ ਵੀ ਉਧਰ ਨੂੰ ਮੋੜੀ, ਪਰਾਂ ਨੂੰ ਪਰਾਂ ਨੂੰ ਲੋਟ ਆ, ਗਿੱਲਾ ਖੇਤ ਇੱਧਰ ਨੂੰ।
ਹਾਂ, ਹੁਣ ਉੱਥੇ ਤੇ ਗਾਹਾਂ ਤੇ ਮੋੜ ਕੇ ਲਿਆਉਂਗੇ। ਹਾਂ, ਤੇ ਬਾਕੀ ਮੈਂ ਇਹਦਾ ਗੇੜਾ ਦਵਾ ਲਿਆ ਮੈਂ, ਤੁਸੀਂ ਜਾਣਾ ਚਲੇ ਜਾਇਓ ਘਰ ਨੂੰ, ਠੀਕ ਆ?
ਦਵਾ ਲਿਆ ਦਵਾ।
ਤੇ ਮੈਂ ਆਉਣਾ। ਹਾਂ ਬਰਥਡੇ ਬੁਆਏ, ਕੀ ਹਾਲ ਨੇ?
ਠੀਕ ਹੈ ਜੀ।
ਤੇ ਹਨੇਰਾ ਹੋ ਗਿਆ ਬਾਈ, ਕੰਮ ਕਰ ਥੋੜੇ ਖਾਸੇ ਅਲਝੇ ਜਿਹੇ ਪਏ ਤੇ ਇੱਕ ਦੋ ਜ਼ਰੂਰੀ ਕੰਮ ਤੇ ਉਹ ਕਰਕੇ ਆਏ ਹਾਂ ਪੰਚ।
ਹਾਂ, ਬਹੁਤ ਜ਼ਰੂਰੀ ਤੇ।
ਤੇ ਹਾਂ, ਤੇ ਬਾਕੀ ਬਈ ਉਹ ਲੱਦ ਤੇ ਖੜਾ ਗਏ ਤੇ ਹੁਣ ਭਾਂਡੇ ਚੱਕ ਲੈ ਯਾਰ ਪੰਚ, ਦੇਖ ਤਾਂ ਹੈਗੇ ਉਰੇ ਕੱਲੇ ਗਿਆ ਘਰਾਂ ਉਹਨੇ ਭੇਜ ਤੇ ਉਹ ਇਹਦੇ ਥੱਲੇ ਦੇਖ ਲਾ, ਟਰੈਕਟਰ ਪਤਾ ਨਹੀਂ ਟੰਗੇ ਵੇ
ਭਾਂਡੇ ਕਿੱਥੇ? ਇੱਕ ਡੋਲਾ ਪਿਆ।
ਬਾਈ ਹੀ ਆ ਫਿਰ। ਤੇ ਬਾਕੀ ਹੁਣ ਕੱਢਦੇ ਆ ਟਰਾਲਾ ਫੇਰ ਭਰਿਆ ਪਿਆ ਭਾਈ, ਉਨਾ ਕੀ ਹੈ ਤਾਂ ਸੱਠ ਕੁ ਜੂ। ਲੈ ਲੈ ਲਾਈਟਾਂ ਵਾਲ ਛੱਡੀਆਂ ਤੇ ਲਾਈਟਾਂ ਦਾ ਚਾਨਣਾ ਚੈੱਕ ਕਰੋ ਬਾਈ ਕਿੰਨਾ ਤਗੜਾ। ਤੇ ਹੁਣ ਕੱਢਦੇ ਆ, ਕੱਲ੍ਹ ਨੂੰ ਲੈ ਕੇ ਜਾਣਾ, ਅੱਜ ਤਾਂ ਲੱਗਣਾ ਨਹੀਂ ਗੇੜਾ। ਉਹ ਕਹਿੰਦੇ ਵੀ ਹੁਣ ਹੈ ਆਉਣਾ ਹੋਰ ਟਰਾਲਾ ਕਿਸੇ ਦਾ ਵੀ, ਉਹ ਉਤਾਰਨਾ, ਕੱਲ੍ਹ ਨੂੰ ਸਵੇਰੇ ਲਿਆਵਾਂਗੇ। ਬਾਕੀ ਉਹ ਪਿੰਡ ਤਾਰਨਾ ਆਪਾਂ ਨੇ ਜਿਹੜਾ ਉਹ ਆ, ਫਿਰ ਹੋਰ ਭਰ ਲੂੰਗੇ। ਹੈਂ ਚੱਲ ਫਿਰ ਮਿੱਤਰਾ, ਆ ਡੋਲੀ ਲੈ ਚੱਲ ਇਹਨੂੰ ਉੱਥੇ ਮੋਟਰ ਚ, ਮੋਟਰ ਪਰ ਰੱਖ ਲਈ ਪਹਿਲਾਂ, ਠੀਕ ਆ?
ਆਹ ਠੀਕ ਹੈ। ਓਕੇ।
ਤੇ ਬਾਅਦ ਚੋਂ ਸਾਈਡ ਕਰ ਲਈ। ਲੈ ਵੀ ਅੱਜ ਸਾਨੂੰ ਵੀਡੀਓ ਦਿਖਾਵਾਂਗੇ, ਪੰਚ ਬਣਾ ਲੂੰਗਾ।
ਹਾਂ, ਮੈਂ ਬਣਾ।
ਆ ਜਾ, ਅੱਜ ਵੀ ਨਿਕਲਿਆ, ਕੱਲ ਫਸ ਗਿਆ ਤਾਂ ਅੱਜ ਬਚਾਅ ਹੋ ਗਿਆ।
ਹਾਂ,
ਲਿਆ ਜਾ ਫਿਰ, ਟੋਨੀ ਚੱਕ ਲਿਆ, ਕਿੱਥੇ ਆ ਵੀ ਬਾਈ? ਤੇ ਬਾਕੀ ਕੰਮ ਕਾਰ ਨਵੇੜ ਜਾਂਦੇ ਸੀ ਸਾਰੇ। ਪੰਤਰ ਛੇੜੀ ਗਿਆ ਇਹਨੂੰ, ਕਹਿੰਦਾ ਪਾਰਟੀ ਕਰ ਪੰਚ, ਫਿਰ ਬਾਈ ਕਹਿੰਦਾ ਚਲੋ
ਪਾਲਟੀ ਚਾਹੀਦੀ
ਚਲੋ ਭਾਈ,
ਚਲੋ ਚੱਲ ਪਿੰਡ ਦਾ ਐ ਨਜ਼ਾਰਾ ਹੈ, ਜਦ ਮਰਜ਼ੀ ਆ ਜਾ ਹਨਾ ਪੰਚ।
ਪਿੰਡ ਦੇ ਕੋਲੇ।
ਤੇ ਲਓ ਜੀ, ਹੁਣ ਤਾਂ ਉਹ ਦੂਆ ਤਾਂ ਨਹੀਂ ਲਾਉਣਾ, ਟੋਪੀ ਜੀ ਲੈ ਕੇ ਕੇਕ ਕੱਟਣਾ। ਹੈਂ?
ਟੋਪੀ ਚਾਹੀਦੀ ਆ।
ਉਹ ਦੇ ਪਈ ਟੋਪੀ ਤੇਰੇ ਪਿੱਛੇ ਪਈ ਆ, ਉਹਦੇ ਥੱਲੇ
ਉਹ ਪਈਏ ਥੱਲੇ ਉਹਦੇ
ਲੈ ਕੇ ਦੇਖੀ ਚੱਕਾ ਤਾਂ
ਲੈ ਜਾ ਕੇ
ਲੈ ਕੇ ਦੇਖ ਟੋਪੀ। ਇਹ ਕਹਿੰਦਾ ਕੇਕ ਕੂਕ ਨਹੀਂ ਬਾਈ ਕੱਟਣਾ, ਕਹਿੰਦਾ ਬਸ ਖਾ ਪੀ ਕੇ ਆਉਨੇ ਆ ਤੇ ਨਾਲ ਘਰ ਨੂੰ ਲੈ ਜਾਊਂਗਾ। ਤੇ ਹੁਣ ਆਏ ਵੀ ਆ ਖਾਣ, ਕੰਮ ਕਾਰ ਕਰਨਾ। ਲੈ ਤਾਂ ਉੱਪਰ ਸਿਰ ਪਰ ਲੈ ਆਇਓ ਰੱਖ ਐ ਲੈ ਹੈਂ ਬਰਥਡੇ ਆਏ।
ਤੂੰ ਆਈ ਲੈ ਲਾ, ਬਸ ਆਇਓ ਰੱਖ ਲਾ।
ਚੱਲ ਰੱਖ ਦੇ ਉੱਤੀ ਹੁਣ, ਕਿ ਫੋਟੋ ਹੀ ਖਿੱਚਣੀ ਤੇ ਤਾਂ। ਕੇਕ ਤਾਂ ਨਹੀਂ ਕੱਟਣਾ
ਨਾ, ਕੇਕ ਕੇਕ ਕੱਟ ਕੇ ਕਿਆ ਕਰਨਾ ਜਿੰਨੇ।
ਆਪਾਂ ਨੇ, ਨਾਲੇ ਹੀਰੇ ਦਾ ਕੇਕ ਕੱਟਣਾ ਆਪਣੇ ਨਾ। ਦਸ ਹਜ਼ਾਰ ਹੋ ਗਿਆ ਬੰਦਾ ਉਹਦੇ ਨਾਲ ਇੰਸਟਾ ਪਰ, ਹੀਰੇ ਵਾਲੀ I D ਪਰ, ਨਾ YouTube ਪਰ ਵੀ ਹੋ ਗਿਆ ਤਾਂ ਉਹ ਕੱਟ ਨਹੀਂ ਹੋਇਆ, ਹੁਣ ਕੱਟਣਾ।
ਉਹ ਘੋੜਿਆਂ ਦੇ ਮੁੰਡੇ ਬਹੁਤ ਦੇਖਦੇ ਵੀਡੀਓ, ਸਾਡੇ ਪਿੰਡ ਬਹੁਤ ਦੇਖਦੇ
ਇਹ ਉਧਰ ਲੈ ਜਾਣੇ
ਪੰਜ ਪੰਜ ਦੇ ਵੀ ਫੈਨ ਹੋਏ ਪਏ ਹੋਣੇ ਆ।
ਹੈ।
ਉਧਰ ਲੈ।
ਬਾਕੀ ਉਰੇ ਬਾਈ ਪਹੁੰਚੇ ਵੀ ਅੱਡੇ ਪਰ, ਹੁਣ ਖਾ ਪੀ ਕੇ ਚੱਲਦੇ ਆਂ। ਬਾਕੀ ਅੱਜ ਦਾ ਬਲੌਗ ਇੰਨਾ ਕੁ ਆ, ਕਰੀਏ ਅਸੀਂ ਇੰਜੋਏ, ਖਾਈਏ ਪੀਏ ਤੇ ਸਤਿ ਸ਼੍ਰੀ ਅਕਾਲ ਬੁਲਾ ਦਿਓ ਫਿਰ ਹੁਣ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।